ਇਨਕਲਾਬ ਦਾ ਮੁੱਢ ਹਰ ਯੁੱਗ ਵਿੱਚ ਬੱਝਿਆ ਗਿਆ। ਇਹ ਗੁਰੂ ਨਾਨਕ ਦੇਵ ਵੇਲੇ ਵੀ ਆਇਆ ਸੀ, ਇਨਕਲਾਬ ਗੁਰੂ ਗੋਬਿੰਦ ਸਿੰਘ ਵੇਲੇ ਆਇਆ ਸੀ ਤੇ ਇਨਕਲਾਬ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਵੇਲੇ ਵੀ ਆਇਆ ਸੀ। ਤੇ ਉਸੇ ਇਨਕਲਾਬ ਦੀ ਦੇਣ ਹੈ ਕਿ ਮੈਂ ਅੱਜ ਤੁਹਾਡੇ ਸਾਹਮਣੇ ਖੜਾ ਵਾਂ। ਕੋਈ ਅਜਿਹਾ ਕੰਮ ਨਹੀਂ ਕਰਦੇ ਜਿਸ ਨਾਲ ਮਨੁੱਖ, ਜਾਨਵਰ ਜਾਂ ਦਰਖਤਾਂ ਨੂੰ ਕੋਈ ਆਂਚ ਆਵੇ। ਤੇ ਅਸੀਂ ਓਏ ਅਸੀਂ ਅਸੀਂ ਆਪਣੇ ਆਪ ਨੂੰ ਬਾਬੇ ਨਾਨਕ ਦੇ ਪੈਰੋਕਾਰ ਅਖਵਾਉਣੇ ਆ ਤੇ ਕੰਮ ਕੰਮ ਅਸੀਂ ਉਹ ਕਰਦੇ ਆ ਜਿਹੜੇ ਆਪ ਭਾਵੇਂ ਸੌਖੇ ਨਾ ਹੋਈਏ, ਪਰ ਸਾਡਾ ਗੁਆਂਢੀ ਮੁਸ਼ਕਲ ਦੇ ਵਿੱਚ ਜ਼ਰੂਰ ਆਵੇ। ਕੰਮ ਅਸੀਂ ਇਹੋ ਜਿਹੇ ਕਰਦੇ ਆ, ਬਾਬੇ ਨਾਨਕ ਦੇ ਪੈਰੋਕਾਰ ਅਖਵਾਉਣੇ ਆਪਣੇ ਆਪ ਨੂੰ। ਓਏ ਓਏ ਧਰਤੀ ਦੀ ਹਿੱਕ ਲੂਹ ਕੇ, ਅੱਗਾਂ ਲਾ ਲਾ ਕੇ, ਓਏ ਆਂਡਿਆਂ ਤੇ ਬੈਠੇ, ਬੋਟਾਂ ਦੇ ਆਲ੍ਹਣਿਆਂ 'ਚ ਬੈਠੇ ਜਾਨਵਰਾਂ ਨੂੰ ਬਚਾ ਕੇ ਮਗਰੋਂ ਠੰਡੇ ਪਾਣੀ ਦੀਆਂ ਛਬੀਲਾਂ ਲਾਉਂਦੇ ਆ। ਪਾਣੀ ਛਕ ਕੇ ਜਾਇਓ ਜੀ, ਪਾਣੀ ਛਕ ਕੇ ਜਾਇਓ ਜੀ। ਪਿਆਰਿਆ, ਤੂੰ ਜਾਣਦਾ ਹੈ ਕਿ ਤੈਨੂੰ ਬੱਚਿਆਂ ਤੋਂ ਵੱਧ ਪਿਆਰ ਕੀਤਾ ਹੈ ਤੇ ਤੇਰੀ ਹੋਂਦ ਖਤਰੇ ਵਿੱਚ ਹੈ। ਇੱਥੋਂ ਦੇ ਪਦਾਰਥਵਾਦੀ ਮਨੁੱਖ ਨੇ ਆਪਣੇ ਮੁਨਾਫੇ ਖਾਤਰ ਇਸ ਧਰਤੀ ਤੋਂ ਸਾਰਾ ਕੁਝ ਖਤਮ ਕਰ ਦਿੱਤਾ, ਮਲੀਆ ਮੇਟ ਕਰ ਦਿੱਤਾ। ਹੇ ਪਿਆਰੀ ਧਰਤੀ ਮਾਂ, ਜਿਸ ਨੂੰ ਸਾਡੇ ਬਾਬੇ ਨਾਨਕ ਨੇ ਮਾਤਾ ਦਾ ਦਰਜਾ ਦਿੱਤਾ ਹੈ, ਇਹਨੂੰ ਇੱਥੋਂ ਦੇ ਮਨੁੱਖ ਨੇ ਫਰਟੀਲਾਈਜ਼ਰ ਤੇ ਕੀਟਨਾਸ਼ਕਾਂ ਪਾ ਪਾ ਕੇ ਬਾਂਝ ਕਰ ਦਿੱਤਾ ਹੈ। ਧਰਤੀ ਨੂੰ ਵੀ ਕੈਂਸਰ ਹੋ ਗਿਆ।
ਦੁਨੀਆ ਦੇ ਮਹਾਨ ਨਾਟਕਕਾਰ ਸੈਕਸ਼ਪੀਅਰ ਨੇ ਕਿਹਾ ਹੈ ਕਿ ਦੁਨੀਆ ਇੱਕ ਸਟੇਜ ਹੈ, ਹਰ ਮਨੁੱਖ ਇਸ ਸਟੇਜ ਦੇ ਉੱਤੇ ਆਪਣਾ ਰੋਲ ਕਰਨ ਆਉਂਦਾ ਹੈ ਤੇ ਚਲਾ ਜਾਂਦਾ ਹੈ। ਮੈਂ ਅੰਮ੍ਰਿਤਪਾਲ ਕਲੇਰ, Kaler Amrit ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਦੋਸਤੋ, ਅੱਜ ਅਸੀਂ ਉਸ ਮਹਾਨ ਕਲਾਕਾਰ, ਨਾਟਕਕਾਰ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਜਿਨ੍ਹਾਂ ਦਾ ਰੰਗ ਮੰਚ ਦੇ ਖੇਤਰ ਵਿੱਚ ਇੱਕ ਵੱਡਾ ਅਤੇ ਵਿਲੱਖਣ ਨਾਮ ਹੈ। ਮੇਰੀ ਮੁਰਾਦ ਹੈ ਸੁਖਵਿੰਦਰ ਕੁਮਾਰ ਚੀਦਾ ਜੀ ਤੋਂ। Kaler Amrit ਚੈਨਲ ਦੇ ਉੱਤੇ ਅਸੀਂ ਸਰ ਤੁਹਾਡਾ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ।
ਸਰ, ਸੁਖਵਿੰਦਰ ਕੁਮਾਰ ਚੀਦਾ ਇੱਕ ਰੰਗਮੰਚ ਦਾ, ਮੈਂ ਇਹ ਕਹਾਂ ਬਠਿੰਡੇ ਦਾ, ਪੰਜਾਬ ਪੱਧਰ ਦੇ ਲੈਵਲ ਦਾ, ਇੰਡੀਆ ਪੱਧਰ ਦੇ ਲੈਵਲ ਦਾ ਇੱਕ ਬਹੁਤ ਵੱਡਾ ਨਾਮ ਹੈ। ਅਗਰ ਮੈਂ ਇਸ ਨੂੰ ਕਹਾਂ ਵੀ ਸਮਾਜ ਵਿੱਚ ਇਸ ਨਾਟਕ ਨੂੰ ਕੋਈ ਬਹੁਤੀ ਮਹੱਤਤਾ ਨਹੀਂ ਦਿੱਤੀ ਗਈ ਪਹਿਲਾਂ ਤੋਂ, ਤੇ ਤੁਹਾਨੂੰ ਇਸ ਦੀ ਗੁੜਤੀ ਕਿੱਥੋਂ ਮਿਲੀ ਜੀ?
ਹੈ ਅਮਰਤ ਜੀ, ਮੈਂ ਕੋਈ ਬੜਾ ਵੱਡਾ ਕਲਾਕਾਰ ਨਹੀਂ ਹਾਂ ਆਪਣੇ ਆਪ ਨੂੰ, ਪਰ ਜਿੰਨਾ ਕੁ ਮੇਰਾ ਫਰਜ਼ ਬਣਦਾ ਸਮਾਜ ਪ੍ਰਤੀ, ਆਪਣੇ ਲੋਕਾਂ ਪ੍ਰਤੀ, ਜਿੰਨੇ ਕੁ ਮੈਨੂੰ ਪਰਿਵਾਰ ਚੋਂ ਜਾਂ ਕਿਤੋਂ ਵੀ ਗੁੜ੍ਹਤੀ ਮਿਲੀ ਆ, ਜਾਂ ਮੈਨੂੰ ਬਹੁਤ ਰੁਚੀ ਸੀ, ਸਾਹਿਤ ਦਾ ਬਹੁਤ ਜ਼ਿਆਦਾ ਲਗਾਓ ਸੀ।
ਜੀ।
ਉਸ ਤੋਂ ਬਾਅਦ ਮੈਂ ਸੰਨ ਤਰਾਸੀ ਦੇ ਵਿੱਚ ਮੈਂ ਕਾਲਜ ਦੇ ਵਿੱਚ ਗਿਆ ਗਿੱਦੜਬਾਹੇ।
ਹੂੰ ਜੀ
ਉੱਥੇ ਮੈਂ ਭਾਜੀ ਗੁਰਸ਼ਰਨ ਸਿੰਘ ਦਾ ਨਾਟਕ ਦੇਖਿਆ। ਉਹ ਆਮ ਉੱਥੋਂ ਤਾਂ, ਕਿਉਂਕਿ ਮੇਰੇ ਨਾਨਕੇ ਨੇੜੇ ਹੀ ਸੀ ਭਾਰੂ ਪਿੰਡ, ਤੇ ਅਸੀਂ ਰਾਤ ਨੂੰ ਉੱਥੇ ਨਾਟਕ ਦੇਖਣ ਗਏ ਭਾਜੀ ਦਾ, ਤੇ ਮੈਨੂੰ ਨਾਟਕਾਂ ਤੋਂ ਬਹੁਤ ਜ਼ਿਆਦਾ ਮੈਂ ਪ੍ਰਭਾਵਿਤ ਹੋਇਆ।
ਜੀ। ਹੂੰ ਹੂੰ ਵਾਹ ਜੀ ਵਾਹ।
ਜਿਹੜਾ ਉਹਨਾਂ ਦਾ ਇੱਕ ਨਾਟਕ ਸੀ, ਹੋਰ ਵੀ ਉੱਠ ਸੀ ਮਰਦ ਕਾ ਚੇਲਾ, ਮੈਨੂੰ ਇੰਨਾ ਚੰਗਾ ਲੱਗਿਆ ਤੇ ਹੁਣ ਵੀ ਮੈਂ ਬਹੁਤ ਸਟੇਜਾਂ ਤੇ ਖੇਡਿਆ ਉਹ ਨਾਟਕ ਹੈ।
ਅੱਛਾ ਜੀ। ਹੂੰ ਵਾਹ ਜੀ ਵਾਹ। ਜੀ।
ਮੈਨੂੰ ਐਸੀ ਉਹ ਲੱਗੀ ਉੱਥੋਂ ਪਈ ਚੇਸ਼ਟਾ, ਤੇ ਮੇਰੇ ਮਨ 'ਚ ਇਹ ਵੀ ਆਇਆ ਕਿ ਮੈਂ ਨਾਟਕ ਖੇਡਿਆ ਕਰਾਂ।
ਹੂੰ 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 ਜੀ
ਤੇ ਉਦੋਂ ਸਾਡਾ ਯੂਥ ਫੈਸਟੀਵਲ ਹੋਇਆ ਕਾਲਜ ਦੇ ਵਿੱਚ, ਤੇ ਟੋਨੀ ਬਾਤਸ਼ੀ ਉਹਨਾਂ ਦਾ ਨਾਟਕ ਸੀਗਾ।
ਜੀ। ਹੂੰ
ਪੰਜਾਬ ਦੇ ਹਾਲਾਤ ਬਹੁਤ ਖਰਾਬ ਸੀ, ਉਹਨਾਂ ਨੇ ਸ਼ਾਇਦ ਉਦੋਂ ਹੀ ਲਿਖਿਆ ਸੀ ਉਹ ਕੁਦਰਤ ਦੇ ਸਭ ਬੰਦੇ।
ਜੀ। ਹੂੰ ਹੂੰ ਜੀ।
ਤੇ ਮੈਂ ਉਹਦੇ 'ਚ ਵੀ ਰਿਹਰਸਲਾਂ ਕੀਤੀਆਂ, ਵੈਸੇ ਮੈਂ ਪਾਰਟੀਸਪੇਟ ਨਹੀਂ ਕੀਤਾ ਉਹ ਨਾਟਕ ਦੇ ਵਿੱਚ।
ਹੂੰ
ਉਸ ਤੋਂ ਬਾਅਦ ਚਲੋ ਦੱਬੀ ਰਹਿ ਗਈ ਮਨ ਦੇ ਵਿੱਚ ਖੁਆਇਸ਼ ਸੀ ਜਿਹੜੀ
ਵਾਹ ਜੀ ਵਾਹ, ਵਾਹ ਜੀ ਵਾਹ। ਯਾਨੀ ਕਿ ਤੁਸੀਂ ਮਤਲਬ ਕਿ ਆਪਾਂ ਕਹਿ ਲਈਏ ਵੀ ਨਾਟਕ ਦੇ, ਪੰਜਾਬੀ ਨਾਟਕ ਦੇ ਇੱਕ ਬਹੁਤ ਵੱਡੇ ਥੰਮ ਗੁਰਸ਼ਰਨ ਭਾਜੀ, ਉਹਨਾਂ ਦੀ ਮਤਲਬ ਕਿ ਕਲਾ ਤੋਂ ਜਾਂ ਉਸ ਤੋਂ ਮਤਲਬ ਕਿ ਤੁਸੀਂ ਪ੍ਰਭਾਵਿਤ ਹੋਏ। ਉਸ ਤੋਂ ਬਾਅਦ ਟੋਨੀ ਬਾਦਸ਼ੀ, ਆਪਾਂ ਕਹੀਏ ਵੀ ਤੁਹਾਡੀ ਕਲਾ ਤਾਂ ਤੁਹਾਡੇ ਅੰਦਰ ਹੀ ਸੀ, ਹਾਂਜੀ, ਤੇ ਬਟ ਉਸ ਨੂੰ ਪਾਲਿਸ਼ ਕਰਨ ਵਾਲੇ ਤੁਹਾਨੂੰ ਇਹ ਮਿਲੇ।
ਕਲਾ ਅੰਦਰ ਸੀ। ਨਹੀਂ ਜੀ, ਕਾਲਜ ਦੇ ਵਿੱਚ ਅਸੀਂ ਉਹਨਾਂ ਦਾ ਨਾਟਕ ਕੀਤਾ, ਉਹਨਾਂ ਨੇ ਨਹੀਂ ਸਾਨੂੰ ਕੁਛ ਕਰਾਇਆ, ਟੋਨੀ ਜੀ ਨੇ।
ਹੂੰ ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਚਲੋ ਮੈਂ ਲੰਘਦਾ ਗਿਆ, ਸਮਾਂ ਲੰਘਦਾ ਗਿਆ, ਤੇ ਬਾਨਵੇਂ ਇਕਾਨਵੇਂ ਬਾਨਵੇਂ ਦੇ ਵਿੱਚ, ਇਕਾਨਵੇਂ 'ਚ ਮੇਰੀ ਜਿਹੜੀ ਮੁਲਾਕਾਤ ਹੋਈ
ਹੂੰ ਜੀ ਜੀ ਹੂੰ
ਪੰਜਾਬ ਕਲਾ ਮੰਚ ਬੁੱਘੀਪੁਰਾ ਦੇ ਕਲਾਕਾਰ ਸੀਗੇ
ਜੀ
ਪਰਮਜੀਤ ਗਿੱਲ, ਅੱਜ ਕੱਲ੍ਹ ਕੈਨੇਡਾ ਦੇ ਵਿੱਚ ਸੈਟਲ, ਹਰਜੀਤ ਮਾਸਟਰ ਜੀ ਸੀ।
ਹੂੰ ਜੀ ਹੂੰ ਹੂੰ
ਮੈਨੂੰ ਬਹੁਤ ਸ਼ੌਂਕ ਆ। ਉਹ ਕਹਿੰਦੇ ਸ਼ੌਂਕ ਆ ਤਾਂ ਤੁਸੀਂ ਯਾਰ, ਸਾਨੂੰ ਤਾਂ ਲੋੜ ਆ ਕਲਾਕਾਰਾਂ ਦੀ, ਆਓ ਸਾਡੇ ਨਾਲ।
ਹੂੰ ਹੂੰ ਹੂੰ
ਮੈਂ ਪਹਿਲੇ ਦਿਨ ਰਿਹਰਸਲ 'ਤੇ ਗਿਆ, ਨਾਟਕ ਕੀਤਾ ਸੀ ਚਾਂਦਨੀ ਚੌਂਕ ਤੋਂ ਸਰਹੰਦ ਤੱਕ।
ਜੀ ਵਾਹ।
ਪੰਜਾਬ ਦੇ ਹਾਲਾਤ ਕਾਫੀ ਖਰਾਬ ਸੀ ਉਦੋਂ।
ਹੂੰ ਹੂੰ ਹੂੰ।
ਰੀਗਲ ਸਿਨੇਮੇ ਦੇ ਵਿੱਚ ਨਾਟਕ ਕੀਤਾ ਤੇ ਮੈਂ ਪਹਿਲਾਂ ਕਮਲੇ ਦਾ ਰੋਲ ਕੀਤਾ ਉਹਦੇ 'ਚ।
ਹੂੰ ਹੂੰ। ਅੱਛਾ ਜੀ।
ਪਹਿਲਾ ਜਿਹੜਾ ਮੇਰਾ ਰੋਲ ਸੀ ਕਮਲੇ ਦਾ ਰੋਲ ਸੀ।
ਜੀ ਵਾਹ ਜੀ। ਹੂੰ।
ਉਸ ਤੋਂ ਬਾਅਦ ਮੇਰੇ ਉਹ ਤੋਂ ਪ੍ਰਭਾਵਿਤ ਹੋ ਕੇ ਹੀ ਉਹਨਾਂ ਨੇ ਮੈਨੂੰ ਜਿਹੜਾ ਢੰਡੋਰਚੀ ਦਾ ਕਰਨਾ ਸੀਗਾ
ਅੱਛਾ ਜੀ।
ਤੀਜੀ ਝਾਕੀ ਦੇ ਵਿੱਚ ਢੰਡੋਰਚੀ ਦਾ, ਮੈਨੂੰ ਕਹਿੰਦੇ ਸੁਖਵਿੰਦਰ ਤੂੰ ਹੀ ਜਾ ਛੇਤੀ ਛੇਤੀ।
ਹੂੰ। ਅੱਛਾ ਅੱਛਾ।
ਉਹ ਢੰਡੋਰਚੀ ਦਾ ਵੀ ਮੈਂ ਕੀਤਾ।
ਹਾਂਜੀ।
ਉਸ ਤੋਂ ਬਾਅਦ ਫਿਰ ਮੈਂ ਲਗਾਤਾਰ ਚੱਲ ਪਿਆ ਬਾਨਵੇਂ ਤੋਂ ਬਾਅਦ।
ਹਾਂ, ਕਿ ਦਰਸ਼ਕ ਇਸ ਗੱਲ ਨੂੰ ਜਾਣਨਾ ਚਾਹਣਗੇ ਵੀ ਜਿਸ ਸਮੇਂ ਤੁਸੀਂ ਨਾਟਕ ਖੇਡਣ ਲੱਗੇ, ਹਾਂਜੀ, ਔਰ ਇੱਕ ਛੋਟੇ ਜਿਹੇ ਪਿੰਡ ਚੀਦਾ ਦੇ ਵਿੱਚ ਤੁਹਾਡਾ ਜਨਮ ਹੁੰਦਾ, ਉਸ ਦੇ ਵਿੱਚ ਮਤਲਬ ਕਿ ਜਿਹੜੀ ਤੁਹਾਡੀ ਫੈਮਿਲੀ ਬੈਕ ਬੈਕਗ੍ਰਾਉਂਡ ਆ ਉਹ ਕਲਾਕਾਰਾਂ ਵਾਲੀ ਨਹੀਂ ਸੀ, ਔਰ ਉਹ ਵੀ ਇੱਕ ਰੰਗਮੰਚ ਨਾਲ ਜੁੜੇ ਹੋਏ ਤੇ ਤੁਹਾਨੂੰ ਮਤਲਬ ਕਿ ਉਸ ਸਮੇਂ ਇਸ ਨੂੰ ਕੋਈ ਬਹੁਤਾ ਵਧੀਆ ਰੁਤਬਾ ਨਹੀਂ ਸੀ ਦਿੱਤਾ ਜਾਂਦਾ, ਕਿਉਂਕਿ ਹੁਣ ਤਾਂ ਸਮੇਂ ਦੇ ਨਾਲ ਟੈਕਨੋਲੋਜੀ ਦੇ ਨਾਲ ਬਹੁਤ ਜ਼ਿਆਦਾ ਮਤਲਬ ਕਿ ਇਸ ਚੀਜ਼ ਦੀ ਕਦਰ ਕਰ ਗਈ ਹੈ ਕਿ ਜਿਹੜੀ ਗੱਲ ਅਸੀਂ ਨਾਟਕੀ ਢੰਗ ਨਾਲ ਕਹਿ ਸਕਦੇ ਹਾਂ, ਲੋਕਾਂ ਨੂੰ ਸਮਝਾ ਸਕਦੇ ਹਾਂ, ਪਰ ਪਹਿਲਾਂ ਇਹਨੂੰ ਕੋਈ ਬਹੁਤਾ ਨਹੀਂ ਸੀ ਦਿੱਤਾ ਜਾਂਦਾ।
ਨਹੀਂ ਸੀ।
ਉਦੋਂ ਫੈਮਿਲੀ ਦੇ ਵਿੱਚੋਂ ਮਤਲਬ ਕਿ ਤੁਹਾਨੂੰ ਇਸ ਦੀ ਕਿੰਨੀ ਕੁ ਵਿਰੋਧਤਾ ਦਾ ਸਾਹਮਣਾ ਕਰਨਾ ਪਿਆ?
ਫੈਮਿਲੀ ਦੇ ਵਿੱਚ ਜਦੋਂ ਮੈਂ ਨਾਟਕ ਕਰਦਾ ਸੀ, ਜਾਂਦਾ ਸੀ ਨਾਟਕ ਕਰਨ ਜਾਂ ਟੀਮ ਦੇ ਨਾਲ ਜਾਣਾ, ਵੈਸੇ ਮੈਂ ਮੋਗੇ ਰਹਿੰਦਾ ਸੀ, ਜ਼ਿਆਦਾ ਮੈਨੂੰ ਕੋਈ ਦਿੱਕਤ ਨਹੀਂ ਸੀ, ਪਰ ਫਿਰ ਵੀ ਮੇਰੇ ਪਿਤਾ ਜੀ ਕਹਿ ਦਿੰਦੇ ਇਹ ਯਾਰ ਕਿਹੜੇ ਕੰਮ ਆ, ਛੱਡੋ ਪਰੇ, ਕਿਹੜੇ ਕਿੱਧਰਲੇ ਕੰਮ ਆ।
ਜੀ। ਹੂੰ। ਜੀ। ਜੀ। ਜੀ।
ਪਰ ਜਦੋਂ ਮੈਨੂੰ ਸਟੇਜ ਤੇ ਦੇਖ ਲੈਂਦੇ ਜਾਂ ਕਿਤੇ ਗੱਲਬਾਤ ਹੁੰਦੀ ਜਾਂ ਕਿਤੇ ਅਖਬਾਰ ਦੇ ਵਿੱਚ ਦੇਖਦੇ ਵੀ ਖਬਰ ਲੱਗੀ ਹੈ, ਤਾਂ ਖੁਸ਼ ਵੀ ਹੁੰਦੇ।
ਜੀ। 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 ਵਾਹ ਜੀ।
ਤੇ ਜਦੋਂ ਲੁਧਿਆਣੇ ਵੀ ਪ੍ਰੋਗਰਾਮਾਂ ਤੇ ਜਾਣਾ, ਪਹਿਲੀ ਮਈ ਦਾ ਪ੍ਰੋਗਰਾਮ, ਜਲੰਧਰ ਜਾਣਾ, ਪਿੰਡੋਂ ਹੋ ਕੇ ਹੀ ਜਾਣਾ।
ਹੂੰ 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 ਹੂੰ।
ਪਰ ਮੇਰੇ 'ਚ ਇੱਕ ਇਹ ਆਦਤ ਸੀਗੀ, ਮੈਂ ਘਰੇ ਝੂਠ ਨਹੀਂ ਬੋਲਦਾ ਸੀ, ਮੈਂ ਨਾਟਕ ਨਹੀਂ ਕਰਨ ਜਾਣਾ।
ਜੀ।
ਮੈਂ ਕਹਿ ਦਿੰਦਾ, ਖੇਤ ਕੰਮ ਕਰਦਾ ਵੀ, ਤੇ ਪਾਪਾ ਜੀ ਮੈਂ ਨਾਟਕ ਕਰਨ ਜਾਣਾ ਹੈ, ਤੇ ਉਹ ਮੇਰੇ ਮਾਤਾ ਜੀ ਕਹਿ ਦਿੰਦੇ ਤੈਨੂੰ ਮਗਰੋਂ ਗਾਲਾਂ ਬਹੁਤ ਦਿੰਦੇ ਹੁੰਦੇ ਆ।
ਵਾਹ ਜੀ।
ਉਹ ਕਹਿੰਦਾ ਐਵੇਂ ਕਰਦੀ ਹੈ, ਕਦੋਂ ਗਾਲਾਂ ਦਿੰਦਾ ਹੁੰਦਾ?
ਜੀ।
ਤੇ ਮੇਰਾ ਮੇਰੇ ਐਉਂ ਸੀ, ਮੈਨੂੰ ਖੁਸ਼ੀ ਹੁੰਦੀ ਬਹੁਤ ਜ਼ਿਆਦਾ ਵੀ ਠੀਕ ਹੈ।
ਜੀ।
ਉਦੋਂ ਬਾਅਦ ਫਿਰ ਮੈਂ ਰਾਮਪੁਰੇ ਚਲਾ ਗਿਆ।
ਜੀ।
ਰਾਮਪੁਰੇ ਤਰਖੀ ਸੁਸਾਇਟੀ ਵਾਲਿਆਂ ਨਾਲ ਮੇਰਾ ਹੋ ਗਿਆ ਮੇਲ ਜੋਲ।
ਹੂੰ।
ਉੱਥੇ ਜਾਂਟਾ ਸਿੰਘ ਹੋਣੀ ਸੀ, ਬਾਈ ਜਗਦੇਵ ਸਿੰਘ ਹੋਣੀ ਸੀ, ਸਾਰਿਆਂ ਨਾਲ।
ਜੀ। ਹੂੰ। ਜੀ।
ਉੱਥੇ ਕੋਈ ਸ਼ਾਮ ਨੂੰ ਅਨਾਉਂਸ ਕਰਦੇ ਫਿਰਨ ਜੀ ਨਾਟਕ ਵੀ ਇੱਥੇ ਖੇਡਿਆ ਜਾਣਾ ਹੈ, ਕਿਵ ਕੂੜੇ ਟੁੱਟੇ ਪਾਲ।
ਹੂੰ। ਜੀ। ਹੂੰ। ਅੱਛਾ ਜੀ।
ਕੋਈ ਰਿਕਸ਼ੇ ਦੇ ਵਿੱਚ ਅਨਾਉਂਸ ਕਰਦਾ ਫਿਰ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਾਮ ਨੂੰ ਪੰਜ ਛੇ ਵਜੇ ਉਹ ਅਨਾਉਂਸ ਕਰਦਾ ਫਿਰ ਵੀ ਸ਼ਾਮ ਨੂੰ ਅੱਠ ਵਜੇ ਖੇਡਿਆ ਜਾਣਾ।
ਹੂੰ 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 ਹੂੰ। ਜੀ। ਹੂੰ ਹੂੰ।
ਮੈਂ ਬਹੁਤ ਖੁਸ਼ ਹੋਇਆ। ਪਹਿਲਾਂ ਮੇਰਾ ਉੱਥੇ ਦਿਲ ਨਹੀਂ ਲੱਗਦਾ, ਮੈਂ ਪੰਪ ਆਪਰੇਟਰ ਦੀ ਨੌਕਰੀ ਕਰਦਾ, ਕੱਚੀ ਨੌਕਰੀ ਸੀ, ਮੋਗੇ ਵੀ ਕਰਦੇ।
ਵਾਹ ਜੀ।
ਫਿਰ ਮੈਂ ਰਾਮਪੁਰੇ ਦੀ ਬਦਲੀ ਹੋ ਗਈ, ਉੱਥੇ ਚਲਾ ਗਿਆ। ਉੱਥੇ ਉਹ ਜਦੋਂ ਗਿਆ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ, ਮੈਂ ਬਾਈ ਜੀ ਨਾਟਕ ਕਿਹਨੇ ਕਰਨਾ ਹੈ?
ਹੂੰ ਹੂੰ।
ਕਹਿੰਦੇ ਅਸੀਂ ਕਰਨਾ ਹੈ। ਉਹਨਾਂ ਕੋਲੇ ਵਿਚਾਰਿਆਂ ਕੋਲੇ ਥੋੜ੍ਹੀ ਜਿਹੀ ਸਕ੍ਰਿਪਟ ਸੀ ਨਾਟਕ ਦੀ, ਪੂਰੀ ਨਹੀਂ ਸੀ।
ਜੀ। ਹੂੰ।
ਮੇਰੇ ਨਾਟਕ ਲਗਭਗ ਜਵਾਨੀ ਯਾਦ ਹੀ ਹੁੰਦਾ ਜਿਹੜਾ ਮੈਂ ਕਰਦਾ, ਕਿ ਕੂੜੇ ਟੁੱਟੇ ਪਾਲ, ਉਹ ਮੇਰੇ ਅੱਜ ਵੀ ਜਵਾਨੀ ਯਾਦ ਹੈ।
ਵਾਹ ਜੀ ਵਾਹ। ਕਿ ਕੂੜੇ ਟੁੱਟੇ ਪਾ। ਜੀ ਵਾਹ।
ਬਹੁਤ ਮੈਂ ਸਟੇਜਾਂ ਲਾਈਆਂ ਸੀ ਉਹਦੀਆਂ।
ਜੀ ਵਾਹ।
ਤੇ ਮੈਨੂੰ ਕਹਿੰਦੇ ਬਾਈ ਤੂੰ ਕਿੱਥੇ ਰਿਹਾ, ਲੁਕਿਆ ਰਿਹਾ ਯਾਰ, ਤੂੰ ਸਾਡੇ ਕੋਲੇ ਆ।
ਹੂੰ। ਜੀ। ਹਾਂ ਜੀ।
ਉਹ ਮੈਂ ਜੀ ਪਿੱਛੇ ਤੋਂ ਮੈਂ ਆਵਾਜ਼ ਦਿਆ ਕਰਾਂ, ਉਹ ਲਿਪਸ ਮੂਵਮੈਂਟ ਕਰਿਆ ਕਰਨ ਸਟੇਜ ਤੇ ਅੱਡੋ ਅੱਡ ਸਾਰੇ ਕਲਾਕਾਰਾਂ ਦੀ।
ਅੱਛਾ ਅੱਛਾ। ਹਾਂ, ਵਾਹ ਜੀ ਵਾਹ।
ਜਿਹੜਾ ਸੀਗਾ ਢੰਡੋਰਚੀ ਦੀ ਵੀ ਸਾਰੀ ਉਹਨਾਂ ਕੋਲ ਸਕ੍ਰਿਪਟ ਹੀ ਨਹੀਂ ਸੀ ਵਿਚਾਰਿਆਂ ਕੋਲੇ, ਥੋੜ੍ਹੀ ਮੋਟੀ ਸੀਗੀ।
ਹੂੰ। ਅੱਛਾ ਜੀ ਜੀ ਜੀ।
ਅਤੇ ਫਿਰ ਉਹਨਾਂ ਨੇ ਮੈਨੂੰ ਆਂਹਦੇ ਤੂੰ ਤਾਂ ਨਿਰਦੇਸ਼ਕ ਹੀ ਆ ਸਾਡਾ, ਸਾਨੂੰ ਕੰਮ ਕਰਾਇਆ ਕਰ।
ਜੀ ਜੀ।
ਉਹ ਤੋਂ ਬਾਅਦ ਫਿਰ ਰਾਮਪੁਰਾ ਪੂਰੀ ਮੇਰੀ ਕਰਮ ਭੂਮੀ ਬਣ ਗਿਆ ਨਾਟਕਾਂ ਦੀ।
ਹੂੰ। ਵਾਹ ਜੀ।
ਫਿਰ ਮੈਂ ਤਰਖੀਲ ਸੋਸਾਇਟੀ ਦੀ ਇੱਕ ਦਿਨ ਮੀਟਿੰਗ 'ਚ ਗਿਆ, ਮੈਂ ਕਿਹਾ ਵੀ ਜਿਹਨੇ ਨਾਟਕ ਕਰਨਾ ਹੋਵੇ ਮੇਰੇ ਕੋਲੇ ਆ ਜਾਓ।
ਹੂੰ ਹੂੰ। ਵਾਹ ਜੀ।
ਉਹ ਗੁਰਸੇਵਕ ਸਿੱਕੀ ਸੀ ਪੁੱਛੋ ਤੋਂ, ਕਰਮਜੀਤ ਸੀ, ਰਾਜਵਿੰਦਰ ਜਲਾਲ, ਬਲਦੇਵ ਜਲਾਲ, ਇਹਨਾਂ ਨਾਲ ਰਲ ਕੇ ਫਿਰ ਅਸੀਂ ਪਹਿਲਾ ਨਾਟਕ ਜਿਹੜੀ ਮੈਂ ਕਹਿੰਦਾ ਵੀ ਆਪਦੀ ਜਿਹੜੀ ਟੀਮ ਬਣਾਈ ਸੀ,
ਹੂੰ ਹੂੰ ਹੂੰ। ਜੀ। ਹੂੰ ਹੂੰ।
ਸੀਗਾ ਆਪਣਾ ਸਾਡਾ ਲੋਕ ਕਲਾ ਮੰਚ ਰਾਮਪੁਰਾ, ਉਹਦੇ 'ਤੇ ਅਸੀਂ ਨਾਟਕ ਭਾਜੀ ਦਾ ਹੀ ਤਿਆਰ ਕੀਤਾ, ਤਮਾਸ਼ਾ ਹਿੰਦੁਸਤਾਨ।
ਜੀ ਜੀ। ਹੂੰ। ਜੀ।
ਨੁੱਕੜ ਨਾਟਕ ਸੀ ਇਹ, ਪਰ ਅਸੀਂ ਸਟੇਜ 'ਤੇ ਕੀਤਾ ਅਤੇ ਉਹ ਬਹੁਤ ਵਧੀਆ ਰਿਹਾ ਕਿਉਂਕਿ ਸਾਰੇ ਮਸ਼ਹੂਰ ਬੰਦੇ ਸੀ।
ਹੂੰ ਹੂੰ। ਜੀ। ਵਾਹ ਜੀ। ਜੀ।
ਉਹ ਤੋਂ ਬਾਅਦ ਫਿਰ ਅਸੀਂ ਨਾਟਕ ਚੱਲ ਸੋ ਚੱਲ ਬਹੁਤ ਨਾਟਕ ਕੀਤੇ, ਅੱਜ ਵੀ ਸਾਡੀ ਜਿਹੜੀ ਉਹ ਟੀਮ ਕਾਇਮ ਹੈ।
ਹੂੰ। ਜੀ ਜੀ। ਵਾਹ ਜੀ।
ਅਤੇ ਉਸ ਤੋਂ ਬਾਅਦ ਮੈਂ ਇੱਥੇ ਭਗਤੇ ਭਾਈ ਆ ਗਿਆ ਬਿਜਲੀ ਬੋਰਡ 'ਚ।
ਹੂੰ ਹੂੰ ਹੂੰ।
ਇੱਥੇ ਵੀ ਅਸੀਂ ਭਾਜੀ ਦੇ ਨਾਂ 'ਤੇ ਵੀ ਉਹਨਾਂ ਦੇ ਨਾਂ ਨੂੰ ਸਮਰਪਿਤ, ਕਿਉਂਕਿ ਉਹਨਾਂ ਤੋਂ ਹੀ ਚੇਸਟ ਲੱਗੀ ਸੀ ਪੂਰੀ, ਜੋ ਕਹਿ ਦਈਏ ਭਾਈ ਮੰਨਾ ਸਿੰਘ ਉਹਨਾਂ ਤੋਂ, ਭਾਜੀ ਗੁਰਸ਼ਰਨ ਸਿੰਘ ਉਹਨਾਂ ਤੋਂ।
ਜੀ। ਹਾਂ। ਜੀ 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 ਜੀ। ਹੂੰ। ਭਾਈ ਮੰਨਾ ਸਿੰਘ, ਭਾਈ ਮੰਨਾ ਸਿੰਘ, ਹਾਂਜੀ। ਜੀ।
ਅਤੇ ਫਿਰ ਅਸੀਂ ਨਾਟਕ ਜਿਹੜਾ ਅਸੀਂ ਪਲਸ ਮੰਚ ਦੀਆਂ ਸਟੇਜਾਂ 'ਤੇ ਵੀ ਕੀਤੇ।
ਵਾਹ ਜੀ। ਹੂੰ।
ਫਿਰ ਇੱਥੇ ਵੀ ਹੁਣ ਸਾਡਾ ਭਾਈ ਮੰਨਾ ਸਿੰਘ ਰੰਗ ਮੰਚ ਭਗਤਾ ਭਾਈ ਹੈ ਜਿਹੜਾ ਸਾਡਾ ਪੂਰਾ ਵਧੀਆ ਚੱਲ ਰਿਹਾ।
ਵਾਹ ਜੀ, ਵਾਹ ਜੀ। ਹੂੰ। ਵਾਹ ਜੀ।
ਅਤੇ ਅਸੀਂ ਕਿਤੇ ਵੀ ਕੋਈ ਪ੍ਰੋਗਰਾਮ ਹੋਵੇ, ਕਿਸਾਨ ਜਥੇਬੰਦੀ ਦੇ ਹੋਣ ਜਾਂ ਕਿਤੇ ਬੰਦ ਦੇ ਆਏ, ਅਸੀਂ ਆਮ ਨਾਟਕ ਜਿਹੜੇ ਨੁੱਕੜ ਨਾਟਕ ਵੀ ਲੋਕਾਂ ਨੂੰ ਅਸੀਂ ਕਰਦੇ ਆਏ ਹਾਂ ਨਾਟਕ ਸਟੇਜਾਂ 'ਤੇ।
ਹੂੰ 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 ਹੂੰ। ਤੁਸੀਂ ਗੱਲ ਕੀਤੀ ਸਰ ਵੀ ਮਤਲਬ ਕਿ ਮੈਂ ਛੋ- ਸਭ ਤੋਂ ਪਹਿਲਾਂ ਜਿਹੜਾ ਰੋਲ ਸੀ ਉਹ ਢੰਡੋਰੀ ਦਾ ਕੀਤਾ, ਉਸ ਦੇ, ਹਾਂਜੀ, ਕਮਲੇ ਦਾ, ਢੰਡੋਰੀ ਦਾ ਤੁਸੀਂ ਕਹਿਣਾ, ਉਸ ਦੇ ਸਿਰਫ ਦੋ ਡਾਇਲਾਗ ਸਾਡੇ ਦਰਸ਼ਕਾਂ ਨਾਲ ਸਾਂਝੇ ਹੋ ਜਾਣ।
ਕਮਲੇ ਦਾ। ਹਾਂ। ਸੁਣੋ ਸੁਣੋ ਸੁਣੋ, ਸਰਹੰਦ ਦੇ ਇੱਜ਼ਤਦਾਰ ਸ਼ਹਿਰੀਆਂ ਲਈ ਖੁਸ਼ੀ ਦੀ ਇੱਕ ਖਾਸ ਖਬਰ ਦਿੱਤੀ ਜਾਂਦੀ ਹੈ।
ਹੂੰ।
ਅੱਜ ਸਰਹੰਦ ਸ਼ਹਿਰ ਦੇ ਬਾਹਰਲੇ ਮੈਦਾਨ ਵਿੱਚ ਬਹੁਤ ਵਧੀਆ ਤਮਾਸ਼ਾ ਹੋ ਰਿਹਾ ਹੈ। ਆਪ ਵੀ ਆਓ, ਆਪਣੇ ਬੱਚਿਆਂ ਨੂੰ ਵੀ ਲਿਆਓ ਤੇ ਆਪਣੀਆਂ ਬੇਗਮਾਂ ਵੀ ਲਿਆਓ, ਬਹੁਤ ਵਧੀਆ ਤਮਾਸ਼ਾ ਹੋਏਗਾ। ਇਹ ਤਮਾਸ਼ਾ ਕਿਹੋ ਜਿਹਾ ਹੋਏਗਾ? ਬਹੁਤ ਵਧੀਆ, ਬੱਚਿਆਂ ਨੂੰ ਜਿੰਦਾ ਦੀਵਾਰ ਵਿੱਚ ਚਿਣਿਆ ਜਾਵੇਗਾ। ਆਪ ਵੀ ਆਓ ਤੇ ਆਪਣੇ ਬੱਚਿਆਂ ਨੂੰ ਵੀ ਲਿਆਓ ਤੇ ਆਪਣੀਆਂ ਬੇਗਮਾਂ ਨੂੰ ਵੀ ਲਿਆਓ। ਸੁਣੋ ਸੁਣੋ ਸੁਣੋ।
ਵਾਹ ਜੀ ਵਾਹ, ਬਹੁਤ ਖੂਬ ਜੀ। ਇੱਕ ਮਨੁੱਖ ਦੇ ਮਨ 'ਚ ਹੁੰਦਾ, ਇੱਕ ਕਲਾਕਾਰ ਦੇ ਮਨ 'ਚ ਹੁੰਦਾ, ਮੈਂ ਇਹ ਕਹਾਂਗੀ, ਜੋ ਉਸਨੇ ਸੁਨੇਹਾ ਦੇਣਾ ਹੁੰਦਾ ਉਸ ਦਾ ਤੁਸੀਂ ਮਤਲਬ ਕਿ ਕੀ ਤੁਸੀਂ ਜਿਸ ਤਰ੍ਹਾਂ ਕਿ ਤਰਕਵਾਦੀ ਵੀ ਹੋ, ਕੀ ਤੁਸੀਂ ਆਪਣੇ ਜਿਹੜੇ ਮਨ ਦੇ ਵਿਚਾਰ ਆ, ਕਿ ਤੁਸੀਂ ਲੋਕਾਂ ਦੇ ਵਿੱਚ ਤੁਸੀਂ ਇਸ ਗੱਲ ਤੋਂ ਸੰਤੁਸ਼ਟ ਹੋ ਕਿ ਮੈਂ ਨਾਟਕ ਦੇ ਰਾਹੀਂ ਉਹ ਲੋਕਾਂ ਦੇ ਵਿੱਚ ਚੇਤਨਾ ਜਗਾਈ ਹੈ, ਤੁਸੀਂ ਕਿੰਨਾ ਕੁ ਸੰਤੁਸ਼ਟ ਹੋ ਸਰ?
ਹਾਂਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਮੈਂ ਭਾਜੀ ਤੋਂ ਪ੍ਰਭਾਵਿਤ ਹੋਇਆ, ਗੁਰਸ਼ਰਨ ਸਿੰਘ ਉਹਨਾਂ ਤੋਂ।
ਹੂੰ। ਜੀ ਵਾਹ। ਹੂੰ।
ਉਹਨਾਂ ਨੇ ਕਿਹਾ ਕਿ ਜੇ ਸਵਾਲ ਹੀ ਨਾ ਕੀਤਾ ਉਹ ਨਾਟਕ ਕੀ ਹੋਇਆ।
ਜੀ।
ਨਾਟਕ ਚਲੋ ਪਹਿਲਾਂ ਤਾਂ ਜੇ ਕਹਿ ਦਈਏ ਦੂਜੀ ਪਹਿਲਾਂ ਛੋਟੇ ਸੀ ਜਦੋਂ, ਉਦੋਂ ਸ਼ੌਂਕ ਰੱਖ ਲਓ ਜਾਂ ਕੁਛ ਕਹਿ ਲਓ, ਪਰ ਹੁਣ ਤਾਂ ਇੱਕ ਨਾਟਕ ਹੈ ਜਿਹੜਾ ਵੀ ਇੱਕ ਨਿਸ਼ਾਨਾ ਬਣ ਗਿਆ, ਟੀਚਾ ਬਣ ਗਿਆ, ਇੱਕ ਮਨੋਰਥ ਹੈ ਕਿ ਆਪਣੇ ਲੋਕਾਂ ਨੂੰ ਵਧੀਆ ਸੱਭਿਆਚਾਰ ਦਿੱਤਾ ਜਾਵੇ, ਆਪਣੇ ਲੋਕਾਂ ਨੂੰ ਚੰਗਾ ਜਿਹੜੇ ਇੱਥੋਂ ਦੇ ਅਖੌਤੀ ਸਾਧ ਹੈ ਉਹਨਾਂ ਤੋਂ ਬਚਾਇਆ ਜਾਵੇ।
ਹੂੰ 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 ਹੂੰ। ਜੀ। ਹੂੰ ਹੂੰ। ਵਾਹ ਜੀ। ਹੂੰ ਹੂੰ
ਜਾਂ ਜਿਹੜਾ ਕਿਉਂ ਨਾਟਕ ਜਿਹੜਾ ਨਾ, ਨਾਟਕ ਉਹ ਸੂਖਮ ਕਲਾ ਹੈ ਜਿਹੜੀ ਕਲਾ ਰਾਹੀਂ ਇਸ ਸਮਾਜ ਦੇ ਵਿੱਚ ਜੋ ਗੰਦ ਪਿੱਲ ਪਿਆ ਉਹਨੂੰ ਸਾਫ਼ ਕੀਤਾ ਜਾਵੇ।
ਹੂੰ ਜੀ ਵਾਹ। ਜੀ ਜੀ ਵਾਹ।
ਠੀਕ ਹੈ ਜੀ।
ਹੂੰ ਹੂੰ ਹੂੰ
ਉਹਦੇ ਵਿੱਚ ਵੀ ਇਹ ਭਾਵੇਂ ਅਖੌਤੀ ਸਾਧਾਂ ਵੱਲੋਂ ਹੋਵੇ, ਇੱਥੋਂ ਦੇ ਸਿਆਸਤਦਾਨਾਂ ਵੱਲੋਂ ਹੋਵੇ, ਜਾਂ ਜਿਹੜੀ ਹੁਣ ਅੱਜ ਕੱਲ੍ਹ ਆ ਜਿਹੜੀ ਅਸੀਂ ਕਿਸਾਨੀ ਨੂੰ ਇੱਕ ਨਾਟਕ ਮੈਂ ਲਿਖਿਆ ਬਲਿਹਾਰੀ ਕੁਦਰਤ ਵਸਿਆ, ਜਿਹਦੇ ਵਿੱਚ ਅਸੀਂ ਇਹ ਹੈ ਵੀ ਜਿਹੜੇ ਲੋਕ ਆਹ ਜਾਨਵਰਾਂ ਨੂੰ ਪਿੱਛੇ ਜਿਹਾ ਜਿਹੜੀ ਕਿਉਂਕਿ ਸਰ ਸਕਦਾ ਜਿਹੜੀ ਝੋਨੇ ਦੀ ਪਰਾਲੀ ਵਾਲੇ ਕੁਦਰਤ ਨਾਲ ਜਿਹੜਾ ਖਿਲਵਾੜ ਕਰਨਾ, ਇਹ ਕਾਫੀ ਜਿਹੜਾ ਹੈਗਾ ਮਨ ਨੂੰ ਠੇਸ ਪਹੁੰਚਦੀ ਹੈ।
ਹੂੰ ਜੀ ਹੂੰ ਜੀ ਵਾਹ। ਹੂੰ ਆ ਵੀ ਖੁਦ ਕੁਦਰਤ ਨਾਲ ਕੁਦਰਤ ਨਾਲ ਖਿਲਵਾੜ ਕਰ ਰਹੇ ਆ। ਜੀ ਜੀ ਜੀ।
ਕਾਫੀ ਕਈ ਵਾਰੀ ਤੁਰੇ ਜਾਂਦਿਆਂ ਨੂੰ ਅੱਗ ਲਾਈ ਪਈ ਹੁੰਦੀ, ਉਹਨਾਂ ਨੂੰ ਕਹਿ ਦਈਦਾ ਯਾਰ ਵੀ ਆਹ ਦਰਖਤਾਂ ਜਿਹੜੇ ਇਹਦਾ ਬਚਾ ਲਓ ਤੁਸੀਂ, ਦਰਖਤ ਜ਼ਰੂਰ ਬਚਾਓ, ਪਾਸੇ ਗੇੜੇ ਦੇ ਲਓ, ਚੱਲ ਜੇ ਤੁਹਾਡਾ ਨਹੀਂ ਅੱਗ ਲਾਈ ਬਿਨਾਂ ਸਰਦਾ।
ਹੂੰ ਜੀ। ਹੂੰ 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 ਜੀ।
ਇਹ ਜਿਹੜਾ ਵਾਤਾਵਰਨ ਆ ਸਾਡਾ ਬਹੁਤ ਜ਼ਿਆਦਾ ਦੂਸ਼ਿਤ ਹੋ ਰਿਹਾ। ਬਾਅਦ ਜਿਹੜਾ ਹੈਗਾ ਸਾਡਾ ਪਾਣੀ, ਝੋਨਾ ਜਿਹੜਾ, ਕਿਉਂਕਿ ਜਿਹੜੀ ਪੰਜਾਬ ਦੀ ਸਾਡੀ ਫਸਲ ਨਹੀਂ, ਇਹ ਬਾਹਰਲਾ ਖਾ ਗਿਆ, ਬਾਹਰਲਾ ਸਟੇਟਾਂ ਪਰ ਥੋਪਿਆ ਗਿਆ ਪੰਜਾਬ 'ਤੇ।
ਹੂੰ ਹੂੰ ਜੀ ਜੀ ਜੀ। ਪੰਜਾਬ
ਜਿਹੜਾ ਸਾਡਾ ਪਾਣੀ ਆ ਦਿਨੋਂ ਦਿਨ ਖਤਮ ਹੁੰਦਾ ਜਾ ਰਿਹਾ ਅਤੇ ਡੂੰਘੇ ਹੋ ਰਹੇ ਆ, ਖਤਮ ਹੋ ਰਹੇ ਆ।
ਡੂੰਘੇ ਹੋ ਰਹੇ ਨੇ। ਹੂੰ ਹੂੰ ਹੂੰ
ਜਿਹੜੀ ਕਿਸਾਨੀ ਹੈ ਉਹ ਦੁੱਭਰ ਹੋਈ ਪਈ ਆ, ਕਿਉਂਕਿ ਜਿਹੜੇ ਬੋਰ ਡੂੰਘੇ ਕਰਨੇ, ਫਿਰ ਟਰਾਂਸਫਾਰਮਰ ਫਾਰਮਰਾਂ ਦਾ ਵੱਡੇ ਕਰਨੇ, ਫਿਰ ਮੋਟਰਾਂ ਵੱਡੀਆਂ ਕਰਨੀਆਂ, ਕਿਉਂਕਿ ਜਿਹੜੀ ਕਿਸਾਨੀ ਹੈ ਉਹ ਵਿਚਾਰੀ ਸੰਭਲ ਨਹੀਂ ਪਾਉਂਦੀ।
ਜੀ ਹੂੰ ਜੀ
ਜਿਹੜੀ ਦਰਮਿਆਨੀ ਕਿਸਾਨੀ ਹੈ, ਬੋਰ ਡੂੰਘੇ 'ਤੇ ਕਾਫੀ ਪੈਸਾ ਲੱਗ ਜਾਂਦਾ, ਜਿਹਦੇ ਕਰਕੇ ਜਿਹੜਾ ਉਹ ਜਿਹੜੇ ਖੂਹ ਦੀ ਮਿੱਟੀ ਖੂਹ 'ਚ ਹੀ ਚਲੀ ਜਾਂਦੀ ਹੈ।
ਜੀ ਜੀ ਹੂੰ ਖੂਹ ਦੇ ਵਿੱਚ।
ਕੋਈ ਕੋਈ ਬਾਹਲਾ ਇਹ ਲਾਹੇਵੰਦ ਦਾ ਧੰਦਾ ਨਹੀਂ।
ਜੀ ਜੀ ਜੀ। ਵਿਰਾਸਤੀ ਸਾਡੀਆਂ ਫਸਲਾਂ ਨੇ, ਸਾਡੀਆਂ ਟ੍ਰੈਡੀਸ਼ਨਲ ਫਸਲਾਂ ਨੇ, ਉਹਨਾਂ ਨੂੰ ਮਤਲਬ ਕਿ ਸਮੇਂ ਦੀਆਂ ਸਰਕਾਰਾਂ ਨੂੰ ਉਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ, ਫਿਰ ਕਿ ਫਿਰ ਹੀ ਸਾਡੀ ਜਿਹੜੀ ਕਿਸਾਨੀ ਆ ਉਹ ਥੋੜਾ ਆਪਣੇ ਜੀਵਨ ਲੈਵਲ ਨੂੰ ਉੱਪਰ ਚੁੱਕੇਗੀ।
ਹੂੰ ਬਿਲਕੁਲ ਕਰਨਾ ਉੱਪਰ ਚੁੱਕ ਸਕਦੀ ਹੈ।
ਜੀ ਸਰ, ਸਾਡਾ ਇੱਕ ਹੋਰ ਮਤਲਬ ਕਿ ਕੁਐਸਚਨ ਹੈ ਤੁਹਾਡੇ ਤੇ ਸਵਾਲ ਆ ਕਿ ਇਸ ਅੱਜ ਕੱਲ੍ਹ ਦਾ ਜੋ ਵਿਗਿਆਨਕ ਯੁੱਗ ਚੱਲ ਰਿਹਾ, ਜੋ ਅੱਜ ਕੱਲ੍ਹ ਦਾ ਮੋਬਾਈਲ ਘਰ ਚੱਲ ਚੱਲ ਰਿਹਾ, ਨੈਟ ਕਲਚਰ ਚੱਲ ਰਿਹਾ, ਇਸ ਦੇ ਵਿੱਚ ਅਸੀਂ ਪੰਜਾਬੀ ਨਾਟਕ ਦੀ ਦਸ਼ਾ ਤੇ ਦਿਸ਼ਾ ਕੀ ਅਸੀਂ ਦੇਖਦੇ ਹਾਂ, ਤੁਹਾਡੇ ਅਨੁਸਾਰ ਕੀ ਹੈ?
ਕਿਉਂਕਿ ਜਿਹੜਾ ਪੰਜਾਬੀ ਨਾਟਕ ਆ ਨਾ, ਪੰਜਾਬੀ ਨਾਟਕ ਦੇ ਵਿੱਚ ਇਉਂ ਤਾਂ ਹੈ ਨਹੀਂ ਵੀ ਕਿਸੇ ਨੂੰ ਰੋਜੀ ਰੋਟੀ ਵਾਲਾ ਤਾਂ ਇਹ ਹੈ ਨਹੀਂ।
ਹੂੰ ਜੀ।
ਠੀਕ ਆ, ਜਿਹੜਾ ਵੀ ਹੈਗਾ, ਕਿਉਂਕਿ ਸਰਕਾਰਾਂ ਨਹੀਂ ਇਹਨੂੰ ਕੁਛ ਵੀ ਕਰ ਰਹੀਆਂ, ਕੋਈ ਥੀਏਟਰ ਨਹੀਂ, ਕੁਛ ਹੋਰ ਨਹੀਂ।
ਹੂੰ ਜੀ। ਹੂੰ
ਅਤੇ ਜਿਹੜੀਆਂ ਸਾਡੇ ਜਿਵੇਂ ਪੰਜਾਬ ਲੋਕ ਸੱਭਿਆਚਾਰਕ ਮੰਚ ਭਾਜੀ ਨੇ ਬਣਾਇਆ ਸੀ ਪਲਸ ਮੰਚ, ਉਹ ਕਾਫੀ ਕੰਮ ਕਰ ਰਿਹਾ।
ਹੂੰ ਜੀ। ਹੂੰ
ਸਾਡੀਆਂ ਕਾਫੀ ਟੀਮਾਂ ਜਿਹਦੇ ਵਿੱਚ ਮੂਲਕ ਭਾਜੀ ਹੋਣੀ ਆ, ਕਮਲਜੀਤ ਖੰਨਾ ਜੀ ਆ, ਅਤੇ ਮਾਸਟਰ ਤਰਲੋਚਨ ਜੀ ਜਿਹੜੇ ਬਹੁਤ ਵਧੀਆ ਤਕੜੇ ਨਾਟਕਕਾਰ ਆ, ਕੇਵਲ ਧਾਲੀਵਾਲ ਜੀ ਆ, ਡਾਕਟਰ ਸਾਹਿਬ ਸਿੰਘ ਆ ਜਿਹੜੇ ਅੱਜ ਕੱਲ੍ਹ ਇੱਥੋਂ ਆਪਣੇ ਨੇੜੇ ਰਣਜੀਤ ਭੂਤਨਾ, ਉਹ ਵਧੀਆ ਨੁੱਕੜ ਨਾਟਕ ਕਰ ਰਿਹਾ।
ਜੀ ਹੂੰ ਜੀ। ਵਾਹ ਜੀ ਵਾਹ ਜੀ ਵਾਹ ਜੀ ਵਾਹ। ਹੂੰ ਜੀ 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 ਜੀ।
ਠੀਕ ਹੈ ਜੀ।
ਹੂੰ
ਅਤੇ ਪਾਲੀ ਭੁਪਿੰਦਰ ਜੀ ਹੋਣੀ ਤਾਂ ਹੈਗੇ ਹੀ ਹੈਗੇ।
ਜੀ।
ਅਤੇ ਜਿਹੜੇ ਇਹ ਹੈ ਨਾ, ਜਿਹੜੇ ਇਹਨਾਂ ਨੂੰ ਮੇਰੀ ਇਹ ਪੰਜਾਬ ਲੋਕ ਸੱਭਿਆਚਾਰਕ ਮੰਚ ਆ ਜਿਹੜਾ, ਇਹਦੇ 'ਚ ਇਹ ਆ ਵੀ ਇਹ ਵਰਕਸ਼ਾਪਾਂ ਲਾਉਣ ਜਾਂ ਸਾਡੇ ਵਰਗੇ, ਮੈਂ ਤਾਂ ਇਹ ਕਹਿੰਦਾ ਵੀ ਅਸੀਂ ਪੂਰੇ ਮਚਿਓਰ ਨਹੀਂ, ਅਸੀਂ ਤਾਂ ਵਿਦਿਆਰਥੀ ਹਾਂ ਨਾਟਕਾਂ ਠੀਕ ਹੈ ਜੀ, ਵੀ ਨਾਟਕ ਸਾਨੂੰ ਇਹ ਘੱਟੋ ਘੱਟ ਪਿੰਡਾਂ ਦੇ ਸਾਡੇ ਤੱਕ ਪਹੁੰਚ ਜ਼ਰੂਰ ਅਸੀਂ ਵੀ ਕਰਦੇ ਹਾਂ।
ਹੂੰ ਜੀ ਜੀ ਵਾਹ, ਹੂੰ।
ਉਹਦੇ 'ਚ ਸਗੋਂ ਉਹਦੇ ਕੋਈ ਵਰਕਸ਼ਾਪਾਂ ਲੱਗਣ, ਜਿਹੜੇ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾਵੇ ਇਹਨਾਂ ਵਿੱਚ, ਵੀ ਘੱਟੋ ਘੱਟ ਇਹ ਹੋਵੇ ਵੀ ਹਾਂ ਅਸੀਂ ਸਿੱਖੇ ਹਾਂ ਕਿਤੋਂ।
ਹੂੰ। ਜੀ। ਹੂੰ। ਜੀ।
ਠੀਕ ਹੈ, ਇਹ ਜਾਂ ਤੇ ਵਧੀਆ ਨਾਟਕਕਾਰ ਸੀਗੇ ਟੋਨੀ ਬਾਤਿਸ਼ ਜੀ, ਪੂਰੇ ਟੌਪ ਦੇ।
ਹੂੰ। ਜੀ ਹਾਂ, ਟੋਨੀ ਬਾਦਿਸ਼, ਹਾਂਜੀ ਹਾਂਜੀ।
ਮੈਂ ਉਹਨਾਂ ਨੂੰ ਗੁਰੂ ਵੀ ਮੰਨਦਾ ਆਪਣੇ, ਕਿਉਂਕਿ ਉਹਨਾਂ ਨੇ ਮੈਨੂੰ ਸਿਖਾਇਆ ਨਾਟਕ ਜਿਹੜਾ ਅਸੀਂ ਕੀਤਾ ਸੀਗਾ, ਹੋਰ ਵੀ ਉੱਠ ਸੀ ਮਰਦ ਕਾ ਚੇਲਾ, ਬਠਿੰਡੇ ਕੀਤਾ ਸੀ।
ਜੀ ਵਾਹ। ਹੂੰ। ਜੀ ਜੀ। ਅੱਛਾ ਜੀ। ਜੀ ਜੀ।
ਭੈਣ ਨਵਸ਼ਰਨ ਹੋਣੀਆਂ ਤੇ ਰੀਤ ਜੀ ਹੁਣੀ ਆਏ, ਉਹਨਾਂ ਨੇ ਬਹੁਤ ਸਲਾਹਿਆ ਸੀ ਨਾਟਕ ਸਾਡਾ, ਬਹੁਤ ਟੌਪ ਦਾ ਰਿਹਾ ਸਾਰੇ ਲੋਕਾਂ ਨੇ, ਕਿਉਂਕਿ ਉਹਨਾਂ ਨੂੰ ਪੂਰੀ ਦਿੱਖ ਸੀ ਜਾਂ ਜਿਹੜਾ ਸਾਡੀ ਤਿਆਰੀ ਸੀ ਟੋਨੀ ਜੀ ਨੇ ਕਰਾਈ ਸੀ, ਉਹ ਸਿਹਰਾ ਉਹਨਾਂ ਨੂੰ ਜਾਂਦਾ।
ਹੂੰ। ਜੀ। ਜੀ ਵਾਹ, ਜੀ ਵਾਹ। ਹੂੰ ਹੂੰ। ਹੂੰ। ਜੀ ਵਾਹ, ਜੀ ਵਾਹ।
ਤੇ ਤੁਸੀਂ ਪਹਿਲਾਂ ਹੀ ਕਿਹਾ ਜਿਹੜਾ ਸੈਕਸ਼ਪੀਅਰ ਨੇ ਕਿਹਾ ਵੀ ਜਿਹੜੀ ਇਹ ਮੰਚ ਹੈ ਇੱਕ, ਤੇ ਅੱਡੋ ਅੱਡ ਜਿਹੜੇ ਸਾਰੇ ਕਲਾਕਾਰ ਆਪੋ ਆਪਣਾ ਪਾਰਟ ਪਲੇ ਕਰਕੇ ਚਲੇ ਜਾਂਦੇ ਆ।
ਹੂੰ ਹੂੰ। ਜੀ ਹਾਂ, ਚਲੇ ਜਾਂਦੇ ਹੈਗੇ ਨੇ।
ਠੀਕ ਹੈ, ਸਾਰਿਆਂ ਦੇ ਇਹ ਹੈ।
ਜੀ ਜੀ ਜੀ।
ਤੇ ਇਹ ਜਿਹੜਾ ਦਸ਼ਾ ਤੇ ਦਿਸ਼ਾ ਸਰਕਾਰਾਂ ਨੂੰ ਤਾਂ ਲੋੜ ਨਹੀਂ ਕਰਦੀ, ਕਿਉਂਕਿ ਸਰਕਾਰ ਤਾਂ ਇਉਂ ਆਂਦੀ ਹੈ ਵੀ ਲੋਕਾਂ ਨੂੰ ਸੋਝੀ ਨਾ ਆ ਜੇ, ਤੇ ਨਾਟਕ ਇਹ ਆਂਦਾ ਵੀ ਤੁਸੀਂ ਸਵਾਲ ਕਰੋ, ਪੁੱਛੋ, ਚੇਤਨਤਾ ਕਰਦਾ, ਜਾਗਰਤੀ ਪੈਦਾ ਕਰਦਾ ਨਾਟਕ, ਜਾਗਰਤੀ ਪੈਦਾ ਕਰਦਾ।
ਨਹੀਂ ਇਹ ਹਾਂ। ਜੀ ਜੀ ਜੀ। ਚੇਤਨਾ ਹੋਵੇ, ਜਾਗਰਤੀ ਜਾਗਰਤੀ ਫੈਲਾਉਂਦੇ ਨਾ। ਜੀ ਜੀ ਜੀ। ਸਰ, ਅਖੀਰ ਦੇ ਵਿੱਚ ਸਾਡੇ ਦਰਸ਼ਕ ਤੁਹਾਡਾ ਸਮਾਜ ਨੂੰ ਕੀ ਸੁਨੇਹਾ ਹੈ, ਉਹ ਤੁਹਾਡੇ ਡਾਇਲੌਗ ਦੇ ਰਾਹੀਂ ਹੀ ਜਾਣਨਾ ਚਾਹਾਂਗੇ ਵੀ ਤੁਸੀਂ ਮਤਲਬ ਕਿ ਕੀ ਸੁਨੇਹਾ ਸਮਾਜ ਨੂੰ ਦੇਣਾ ਚਾਹੋਗੇ ਸਾਨੂੰ, ਉਵੇਂ ਜਿਵੇਂ ਡਾਇਲੌਗ ਦੇ ਨਾਲ ਬੋਲ ਕੇ ਦੱਸੋ।
ਮੇਰੇ ਨੌਜਵਾਨੋ,
ਹੂੰ।
ਉੱਠੋ, ਆਪਣੀ ਸੋਚ ਉੱਚੀ ਕਰੋ। ਮੇਰੀਓ ਧੀਓ, ਮੈਂ ਤੁਹਾਨੂੰ ਵੀ ਮੁਖਾਤਬ ਹੁੰਦਾ ਹਾਂ, ਕਿਉਂਕਿ ਇਸ ਧਰਤੀ ਤੇ ਅੱਧੀ ਆਬਾਦੀ ਮੇਰੀਆਂ ਧੀਆਂ ਦੀ ਏ। ਤੁਸੀਂ ਵੀ ਪ੍ਰਣ ਕਰੋ ਕਿ ਅਸੀਂ ਪਾਣੀ ਨੂੰ ਹਮੇਸ਼ਾ ਬਚਾ ਕੇ ਰੱਖਾਂਗੇ, ਕਦੇ ਨਸ਼ਟ ਨਹੀਂ ਹੋਣ ਦੇਵਾਂਗੇ, ਤੇ ਸਾਡੇ ਗੁਰੂਆਂ ਪੀਰਾਂ ਦੀ ਇਹ ਧਰਤੀ ਨੂੰ ਹਮੇਸ਼ਾ ਖੁਸ਼ਹਾਲ ਰੱਖਾਂਗੇ, ਹਮੇਸ਼ਾ ਹਰਾ ਭਰਾ ਰੱਖਾਂਗੇ, ਇਸ ਨੂੰ ਕਦੇ ਬੰਜਰ ਨਹੀਂ ਹੋਣ ਦੇਵਾਂਗੇ।
ਜੀ ਵਾਹ।
ਇਸ ਉਹ ਧਰਤੀ ਜਿਹਨੂੰ ਸਾਡੇ ਬਾਬੇ ਨਾਨਕ ਨੇ ਕਿਹਾ ਸੀ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ।
ਜੀ ਵਾਹ, ਜੀ ਵਾਹ, ਜੀ। ਸੋ ਸਾਡੇ Kaler Amrit ਚੈਨਲ ਨੂੰ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਕੁਝ ਪਲ ਦਿੱਤੇ, ਸਾਨੂੰ ਸਮਾਂ ਦਿੱਤਾ ਦਰਸ਼ਕਾਂ ਦੇ ਤੌਰ ਤੇ, ਔਰ ਮੈਂ ਆਪਣੇ ਚੈਨਲ ਦੇ ਰਾਹੀਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ।
ਤੁਹਾਡਾ ਬਹੁਤ ਬਹੁਤ।
ਕਹਾਣੀ ਤੂੰ ਜ਼ਰੂਰ ਸੁਣਾ।
ਕਹਾਣੀ ਮੇਰੀ ਕਹਾਣੀ ਨਹੀਂ, ਮੇਰੀ ਤਾਂ ਇਹ ਤਰਾਸਦੀ ਵੀ ਏ, ਪਰ ਤੁਸੀਂ ਪ੍ਰਣ ਕਰੋ ਕਿ ਕਹਾਣੀ ਸੁਣ ਕੇ ਨੱਸੋਗੇ ਨਹੀਂ, ਤੁਸੀਂ ਮੇਰੇ ਬਾਰੇ ਸੋਚੋਗੇ।
ਬਾਬਾ ਜੀ, ਨੱਸਾਂਗੇ ਕਿਉਂ? ਸੋਚਾਂਗੇ, ਜ਼ਰੂਰ ਸੋਚਾਂਗੇ। ਹਾਂ ਹਾਂ ਬਾਬਾ ਜੀ, ਜ਼ਰੂਰ ਸੋਚਾਂਗੇ।
ਸੋਚੋਗੇ।
ਕਹਾਣੀ ਠੰਮੇ ਨਾਲ ਸੁਣਿਓ ਤਾਂ ਤੁਸੀਂ ਵੀ ਹੱਥ ਖੜਾ ਕਰਕੇ ਪ੍ਰਣ ਕਰੋ ਕਿ ਤੁਸੀਂ ਮੇਰੀ ਤਰਾਸਦੀ ਬਾਰੇ ਸੋਚੋਗੇ। ਕਰੋ ਹੱਥ ਖੜਾ, ਤੁਸੀਂ ਵੀ ਮੇਰੇ ਨਾਲ ਅੱਜ ਪ੍ਰਣ ਕਰੋ, ਹੱਥ ਖੜਾ ਕਰਕੇ ਸਾਰੇ ਪ੍ਰਣ ਕਰੋ ਕਿ ਮੈਂ ਆਪਣੀ ਕਹਾਣੀ ਸ਼ੁਰੂ ਕਰ ਦਿੰਦਾ।
ਚਲੋ ਵੀ ਕਰੋ ਬਾਬੇ ਨਾਲ ਪਰਨ, ਸਾਰੇ ਹੱਥ ਖੜਾ ਕਰਕੇ। ਆਪਾਂ ਬਾਬੇ ਤੋਂ ਕਹਾਣੀ ਸੁਣਦੇ ਆਂ।
ਲੈ ਫਿਰ ਸੁਣੋ ਪੁੱਤਰੋ, ਇਹ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਾ ਵਾਂ ਕਿ ਜਦੋਂ ਮੇਰੇ ਸੱਤ ਦਰਿਆ ਵਗਦੇ ਸਨ ਤਾਂ ਉਸ ਸਮੇਂ ਮੈਨੂੰ ਸਪਤ ਸਿੰਧੂ ਕਹਿੰਦੇ ਸਨ। ਮੇਰੀ ਸਿੰਧੂ ਘਾਟੀ ਦੀ ਸਭਿਅਤਾ ਬੜੀ ਖੁਸ਼ਹਾਲ ਸਭਿਅਤਾ ਸੀ। ਮੇਰੇ ਲੋਕ ਬੜੇ ਅਮੀਰ ਸਨ, ਬੜੇ ਖੁਸ਼ਹਾਲ ਸਨ, ਬੜੇ ਮਿਹਨਤੀ ਸਨ। ਮੇਰੇ ਖੂਹਾਂ ਦੇ ਪਾਣੀ ਬੜੇ ਮਿੱਠੇ ਸਨ। ਮੇਰਾ ਚੌਗਿਰਦਾ ਬੜਾ ਸਾਫ ਸੁਥਰਾ ਸੀ। ਮੇਰੇ ਲੋਕ ਅਮੀਰ ਸਨ, ਦਿਲ ਦੇ ਵੀ ਅਮੀਰ ਸਨ ਤੇ ਵੈਸੇ ਵੀ ਅਮੀਰ ਸਨ। ਜਦੋਂ ਮੇਰੀ ਅਮੀਰੀ ਦਾ ਵਿਦੇਸ਼ੀ ਹਮਲਾਵਰਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਮੇਰੇ ਹੀ ਗਦਾਰਾਂ ਕਰਕੇ ਮੈਨੂੰ ਲੁੱਟਿਆ, ਜਿਹਦੇ ਨਾਲ ਮੇਰੇ ਇੱਕ ਸੱਟ ਵੱਜੀ, ਮੇਰੇ ਇੱਕ ਸੱਟ ਵੱਜੀ, ਮੇਰੇ ਸੱਟ ਵੱਜੀ ਤੇ ਮੈਂ ਮੇਰੇ ਸਿਰ ਸੱਟ ਵੱਜੀ ਤਾਂ ਮੈਂ ਲੁੱਟ ਰਹਿ ਗਿਆ। ਪਰ ਵਿਦੇਸ਼ੀ ਹਮਲਾਵਰਾਂ ਦਾ ਮੇਰੇ ਮਿਹਨਤੀ ਪੁੱਤਰਾਂ ਨੇ ਮੂੰਹ ਭੰਨਿਆ।
ਪਰ ਬਾਬਾ ਜੀ, ਤੁਹਾਡਾ ਨਾਂ ਪੰਜਾਬ ਕਿਵੇਂ ਪਿਆ, ਇਹਦੇ ਬਾਰੇ ਵੀ ਤਾਂ ਦੱਸੋ।
ਵਿਦੇਸ਼ੀ ਹਮਲਾਵਰਾਂ ਦਾ ਤਾਂ ਮੈਂ ਮੁਕਾਬਲਾ ਕਰ ਲਿਆ, ਪਰ ਮੈਂ ਆਪਣੇ ਹੀ ਕੁਝ ਲਾਲਚੀ ਪੁੱਤਰਾਂ ਦਾ ਕੀ ਕਰਦਾ, ਜਿਨ੍ਹਾਂ ਨੇ ਆਪਣੇ ਲਾਲਚ ਖਾਤਰ ਕੁਦਰਤ ਨਾਲ ਖਿਲਵਾੜ ਕਰਨਾ ਸ਼ੁਰੂ ਕਰ ਦਿੱਤਾ। ਹੋ ਕੁਦਰਤ ਜਿਹਦੇ ਖੂਬਸੂਰਤ ਨਜ਼ਾਰੇ ਨੂੰ ਦੇਖ ਕੇ ਕਿਸੇ ਸਮੇਂ ਮੇਰੇ ਬਾਬੇ ਨਾਨਕ ਨੇ ਕਿਹਾ ਸੀ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਮਨੁੱਖ ਦੇ ਲਾਲਚ ਕਾਰਨ ਹੀ ਮੇਰੇ ਦਰਿਆ ਸੱਤਾਂ ਤੋਂ ਪੰਜ ਰਹਿ ਗਏ ਤੇ ਮੇਰੇ ਫਿਰ ਸੱਟ ਵੱਜੀ, ਫਿਰ ਸੱਟ ਵੱਜੀ ਮੇਰੇ, ਤੇਰੇ ਫਿਰ ਸੱਟ ਵੱਜੀ।